ਕਿ ਹੁਣ ਹਾਲਾਤ ਇਹੋ ਜਿਹੇ ਬਣ ਚੁੱਕੇ ਆ ਕਿ ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਵੀਕ ਹੋ ਚੁੱਕੀ ਹੈ, ਤੇ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਆਪਣੀਆਂ ਜੋ ਵੀ ਮਤਭੇਦ ਆ ਉਹਨਾਂ ਨੂੰ ਛੱਡਦੇ ਹੋਏ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ, ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਆ, ਉਹਨਾਂ ਦਾ ਉਹਨਾਂ ਦੇ ਨਾਲ ਆਪਾਂ ਨੂੰ ਖੜ੍ਹਨਾ ਚਾਹੀਦਾ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਸੰਗਤਾਂ ਉੱਥੇ ਪਹੁੰਚਣ। ਕਿਸਾਨ, ਮਜ਼ਦੂਰ ਜਥੇਬੰਦੀਆਂ ਜੋ ਵੀ ਆਪਸੀ ਮਤਭੇਦ ਆ ਉਹ ਬਾਅਦ ਚ ਹੁੰਦੇ ਰਹਿਣਗੇ। ਆਪਾਂ ਨੂੰ ਹੁਣ ਹਾਲਾਤ ਇਹੋ ਜਿਹੇ ਬਣੇ ਪਏ ਕਿ ਆਪਾਂ ਨੂੰ ਸਾਰਿਆਂ ਨੂੰ ਉਹਨਾਂ ਦਾ ਸਹਿਯੋਗ ਕਰਨ ਦਾ ਸਮਾਂ ਵਾ, ਤੇ ਇਸ ਕਰਕੇ ਆਪਾਂ ਸਾਰੇ ਜਣੇ, ਸਾਰਿਆਂ ਨੂੰ ਸਾਡੀ ਇਹ ਅਪੀਲ, ਹੱਥ ਜੋੜ ਕੇ ਅਪੀਲ ਹੈ ਕਿ ਤੁਸੀਂ ਹੁਣ ਆਪਣੇ ਜੋ ਵੀ ਵਖਰੇਵੇਂ ਆ, ਜੋ ਵੀ ਮਤਭੇਦ ਆ, ਉਹ ਬਾਅਦ ਚ ਵਿਚਾਰੇ ਜਾਣਗੇ। ਇਸ ਕਰਕੇ ਹੁਣ ਤੁਸੀਂ ਸਾਰੇ ਜਣੇ ਵੱਧ ਤੋਂ ਵੱਧ ਸਹਿਯੋਗ ਦੇ ਕੇ ਉਹਨਾਂ ਦੀ ਜਾਨ ਨੂੰ ਬਚਾਇਆ ਜਾਵੇ ਤੇ ਸਰਕਾਰ ਤੇ ਇਹੋ ਜਿਹਾ ਦਬਾਅ ਬਣਾ ਕੇ ਆਪਾਂ ਜੋ ਵੀ ਸਾਡੇ ਮਸਲੇ ਇਹ ਹੱਲ ਕਰਵਾਏ ਜਾਣ। ਇਸ ਕਰਕੇ ਆਪਾਂ ਨੂੰ, ਕਿਉਂਕਿ ਸਰਕਾਰ ਤੇ ਬਹੁਤ ਤਸ਼ੱਦਦ ਤੇ ਉਤਰੀ ਹੋਈ ਆ ਕਿ ਜਿੱਦਾਂ ਕਿ ਉਹ ਕਿਸਾਨਾਂ ਨੂੰ ਨਾ ਤੇ ਇੱਥੇ ਸਾਡੀ ਕੋਈ ਗੱਲ ਸੁਣ ਰਹੇ ਆ ਤੇ ਨਾ ਹੀ ਉਹ ਜੋ ਦਿੱਲੀ ਜਾਣ ਦਾ ਉਹਨਾਂ ਦਾ ਪ੍ਰੋਗਰਾਮ ਸੀ ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ, ਕਿ ਧੱਕੇ ਨਾਲ ਉਹਨਾਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ, ਬਾਕੀ ਉਹਨਾਂ ਤੇ ਜੋ ਵੀ ਉਹਨਾਂ ਤੇ ਵੱਧ ਤੋਂ ਵੱਧ ਤਸ਼ੱਦਦ ਹੋ ਸਕਦਾ ਉਹ ਕੀਤਾ ਜਾ ਰਿਹਾ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਕਿ ਹੁਣ ਹਾਲਾਤ ਇਹੋ ਜਿਹੇ ਬਣ ਚੁੱਕੇ ਆ ਕਿ ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਵੀਕ ਹੋ ਚੁੱਕੀ ਹੈ, ਤੇ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਆਪਣੀਆਂ ਜੋ ਵੀ ਮਤਭੇਦ ਆ ਉਹਨਾਂ ਨੂੰ ਛੱਡਦੇ ਹੋਏ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ, ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਆ, ਉਹਨਾਂ ਦਾ ਉਹਨਾਂ ਦੇ ਨਾਲ ਆਪਾਂ ਨੂੰ ਖੜ੍ਹਨਾ ਚਾਹੀਦਾ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਸੰਗਤਾਂ ਉੱਥੇ ਪਹੁੰਚਣ। ਕਿਸਾਨ, ਮਜ਼ਦੂਰ ਜਥੇਬੰਦੀਆਂ ਜੋ ਵੀ ਆਪਸੀ ਮਤਭੇਦ ਆ ਉਹ ਬਾਅਦ ਚ ਹੁੰਦੇ ਰਹਿਣਗੇ। ਆਪਾਂ ਨੂੰ ਹੁਣ ਹਾਲਾਤ ਇਹੋ ਜਿਹੇ ਬਣੇ ਪਏ ਕਿ ਆਪਾਂ ਨੂੰ ਸਾਰਿਆਂ ਨੂੰ ਉਹਨਾਂ ਦਾ ਸਹਿਯੋਗ ਕਰਨ ਦਾ ਸਮਾਂ ਵਾ, ਤੇ ਇਸ ਕਰਕੇ ਆਪਾਂ ਸਾਰੇ ਜਣੇ, ਸਾਰਿਆਂ ਨੂੰ ਸਾਡੀ ਇਹ ਅਪੀਲ, ਹੱਥ ਜੋੜ ਕੇ ਅਪੀਲ ਹੈ ਕਿ ਤੁਸੀਂ ਹੁਣ ਆਪਣੇ ਜੋ ਵੀ ਵਖਰੇਵੇਂ ਆ, ਜੋ ਵੀ ਮਤਭੇਦ ਆ, ਉਹ ਬਾਅਦ ਚ ਵਿਚਾਰੇ ਜਾਣਗੇ। ਇਸ ਕਰਕੇ ਹੁਣ ਤੁਸੀਂ ਸਾਰੇ ਜਣੇ ਵੱਧ ਤੋਂ ਵੱਧ ਸਹਿਯੋਗ ਦੇ ਕੇ ਉਹਨਾਂ ਦੀ ਜਾਨ ਨੂੰ ਬਚਾਇਆ ਜਾਵੇ ਤੇ ਸਰਕਾਰ ਤੇ ਇਹੋ ਜਿਹਾ ਦਬਾਅ ਬਣਾ ਕੇ ਆਪਾਂ ਜੋ ਵੀ ਸਾਡੇ ਮਸਲੇ ਇਹ ਹੱਲ ਕਰਵਾਏ ਜਾਣ। ਇਸ ਕਰਕੇ ਆਪਾਂ ਨੂੰ, ਕਿਉਂਕਿ ਸਰਕਾਰ ਤੇ ਬਹੁਤ ਤਸ਼ੱਦਦ ਤੇ ਉਤਰੀ ਹੋਈ ਆ ਕਿ ਜਿੱਦਾਂ ਕਿ ਉਹ ਕਿਸਾਨਾਂ ਨੂੰ ਨਾ ਤੇ ਇੱਥੇ ਸਾਡੀ ਕੋਈ ਗੱਲ ਸੁਣ ਰਹੇ ਆ ਤੇ ਨਾ ਹੀ ਉਹ ਜੋ ਦਿੱਲੀ ਜਾਣ ਦਾ ਉਹਨਾਂ ਦਾ ਪ੍ਰੋਗਰਾਮ ਸੀ ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ, ਕਿ ਧੱਕੇ ਨਾਲ ਉਹਨਾਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ, ਬਾਕੀ ਉਹਨਾਂ ਤੇ ਜੋ ਵੀ ਉਹਨਾਂ ਤੇ ਵੱਧ ਤੋਂ ਵੱਧ ਤਸ਼ੱਦਦ ਹੋ ਸਕਦਾ ਉਹ ਕੀਤਾ ਜਾ ਰਿਹਾ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਕਿ ਹੁਣ ਹਾਲਾਤ ਇਹੋ ਜਿਹੇ ਬਣ ਚੁੱਕੇ ਆ ਕਿ ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਵੀਕ ਹੋ ਚੁੱਕੀ ਹੈ, ਤੇ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਆਪਣੀਆਂ ਜੋ ਵੀ ਮਤਭੇਦ ਆ ਉਹਨਾਂ ਨੂੰ ਛੱਡਦੇ ਹੋਏ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ, ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਆ, ਉਹਨਾਂ ਦਾ ਉਹਨਾਂ ਦੇ ਨਾਲ ਆਪਾਂ ਨੂੰ ਖੜ੍ਹਨਾ ਚਾਹੀਦਾ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਸੰਗਤਾਂ ਉੱਥੇ ਪਹੁੰਚਣ। ਕਿਸਾਨ, ਮਜ਼ਦੂਰ ਜਥੇਬੰਦੀਆਂ ਜੋ ਵੀ ਆਪਸੀ ਮਤਭੇਦ ਆ ਉਹ ਬਾਅਦ ਚ ਹੁੰਦੇ ਰਹਿਣਗੇ। ਆਪਾਂ ਨੂੰ ਹੁਣ ਹਾਲਾਤ ਇਹੋ ਜਿਹੇ ਬਣੇ ਪਏ ਕਿ ਆਪਾਂ ਨੂੰ ਸਾਰਿਆਂ ਨੂੰ ਉਹਨਾਂ ਦਾ ਸਹਿਯੋਗ ਕਰਨ ਦਾ ਇਹ ਸਮਾਂ ਵਾ, ਤੇ ਇਸ ਕਰਕੇ ਆਪਾਂ ਸਾਰੇ ਜਣੇ, ਸਾਰਿਆਂ ਨੂੰ ਸਾਡੀ ਇਹ ਅਪੀਲ ਹੈ, ਹੱਥ ਜੋੜ ਕੇ ਅਪੀਲ ਹੈ ਕਿ ਤੁਸੀਂ ਹੁਣ ਆਪਣੇ ਜੋ ਵੀ ਵਖਰੇਵੇਂ ਆ, ਜੋ ਵੀ ਮਤਭੇਦ ਆ, ਉਹ ਬਾਅਦ ਚ ਵਿਚਾਰੇ ਜਾਣਗੇ। ਇਸ ਕਰਕੇ ਹੁਣ ਤੁਸੀਂ ਸਾਰੇ ਜਣੇ ਵੱਧ ਤੋਂ ਵੱਧ ਸਹਿਯੋਗ ਦੇ ਕੇ ਉਹਨਾਂ ਦੀ ਜਾਨ ਨੂੰ ਬਚਾਇਆ ਜਾਵੇ ਤੇ ਸਰਕਾਰ ਤੇ ਇਹੋ ਜਿਹਾ ਦਬਾਅ ਬਣਾ ਕੇ ਆਪਾਂ ਜੋ ਵੀ ਸਾਡੇ ਇਹ ਮਸਲੇ ਇਹ ਹੱਲ ਕਰਵਾਏ ਜਾਣ। ਇਸ ਕਰਕੇ ਆਪਾਂ ਨੂੰ, ਕਿਉਂਕਿ ਸਰਕਾਰ ਤੇ ਬਹੁਤ ਤਸ਼ੱਦਦ ਤੇ ਉਤਰੀ ਹੋਈ ਆ ਕਿ ਜਿੱਦਾਂ ਕਿ ਉਹ ਕਿਸਾਨਾਂ ਨੂੰ ਨਾ ਤੇ ਇੱਥੇ ਸਾਡੀ ਕੋਈ ਗੱਲ ਸੁਣ ਰਹੇ ਆ ਤੇ ਨਾ ਹੀ ਉਹ ਜੋ ਦਿੱਲੀ ਜਾਣ ਦਾ ਉਹਨਾਂ ਦਾ ਪ੍ਰੋਗਰਾਮ ਸੀ ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ, ਕਿ ਧੱਕੇ ਨਾਲ ਉਹਨਾਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ, ਬਾਕੀ ਉਹਨਾਂ ਤੇ ਜੋ ਵੀ ਉਹਨਾਂ ਤੇ ਵੱਧ ਤੋਂ ਵੱਧ ਤਸ਼ੱਦਦ ਹੋ ਸਕਦਾ ਉਹ ਕੀਤਾ ਜਾ ਰਿਹਾ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ।